ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਜਿਹੜੀ ਅੱਜ ਦੀ ਰਹੇਗੀ ਜੀ। ਸਟੱਫ ਰਹੇਗਾ ਮੁਡਾਲ ਦੇ ਉੱਪਰ, ਜ਼ਿਆਦਾਤਰ ਅੱਜ ਦਾ ਸਟੱਫ ਦਵਾਂਗੇ ਤੁਹਾਨੂੰ। ਬ੍ਰਾਂਡ ਰਹਿਣਗੇ ਜੀ ਜੈ ਵਿਜੇ ਬ੍ਰਾਂਡ ਤੇ ਰਾਖੀ ਬ੍ਰਾਂਡ ਦੇ ਸੂਟ ਹੋਣਗੇ। ਪ੍ਰਾਈਸ ਰਾਖੀ ਬ੍ਰਾਂਡ ਦੇ ਅਲੱਗ ਹੋਣਗੇ ਤੇ ਜੈ ਵਿਜੇ ਬ੍ਰਾਂਡ ਦੇ ਅਲੱਗ ਤੋਂ ਪ੍ਰਾਈਸ ਹੋਣਗੇ। ਉਹ ਤੁਸੀਂ ਵੀਡੀਓ 'ਚ ਧਿਆਨ ਨਾਲ ਦੇਖ ਲਿਓ ਸਾਰੇ ਸੂਟਾਂ ਦੇ ਪ੍ਰਾਈਸ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ, ਬਿਆਸੀ ਤਿਰਾਸੀ ਬਿਆਸੀ ਤਿਰਾਸੀ ਇਕਿਆਸੀ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਪੇਮੈਂਟ ਆਨਲਾਈਨ ਆਨਲਾਈਨ ਰਹਿੰਦੀ ਹੈ, ਪਹਿਲਾਂ ਪੇਮੈਂਟ ਰਹਿੰਦੀ ਹੈ ਜੀ। ਤੁਸੀਂ Google Pay, Paytm, account transfer India ਤੋਂ ਕੁਛ ਵੀ ਕਰਵਾ ਸਕਦੇ ਹੋ। Western Union, MoneyGram, account transfer, e transfer ਰੀਆ ਦੇ ਥਰੂ ਤੁਸੀਂ ਮੈਨੂੰ ਇੰਟਰਨੈਸ਼ਨਲ ਪੇਮੈਂਟ ਕਰਵਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਜਿਹੇ ਸਟੱਫ ਨੇ ਜੀ, ਆਨਲਾਈਨ ਪੇਮੈਂਟ ਰਹੇਗੀ ਸਾਰੀ ਆਪਣੀ। ਪਹਿਲਾਂ ਤੁਹਾਨੂੰ ਮੈਂ ਦਿਖਾਵਾਂਗੀ ਜੈ ਵਿਜੇ ਬ੍ਰਾਂਡ ਦੇ ਸੂਟ। ਠੀਕ ਹੈ ਜੀ, ਮੁਡਾਲ ਤੇ ਰਹਿਣਗੇ ਅੱਜ ਦੇ ਸਾਰੇ ਸੂਟ। ਇਹ ਹੈਗਾ ਸ਼ਰਟ ਦਾ ਸਟੱਫ ਮੁਡਾਲ ਦੇ ਉੱਪਰ, ਬਹੁਤ ਸੌਫਟ ਸਟੱਫ ਆ ਤੇ ਡਿਜ਼ਾਈਨਿੰਗ ਤੁਸੀਂ ਦੇਖ ਲਓ ਜੀ। ਠੀਕ ਹੈ, ਨੈਕ ਦੇ ਉੱਪਰ ਬਹੁਤ ਪਿਆਰਾ ਡਿਜ਼ਾਈਨ ਆ ਤੇ ਸਾਰੇ ਜਿੰਨੀ ਵੀ ਸ਼ਰਟ ਹੈ ਫਰੰਟ ਹੈ, ਫਰੰਟ ਦੇ ਵਿੱਚ ਇਦਾਂ ਵਰਕ ਰਹੇਗਾ, ਬੈਕ ਦੇ ਵਿੱਚ ਵੀ ਵਰਕ ਰਹੇਗਾ। ਇਹ ਹੈਗਾ ਇਹਦਾ ਬਹੁਤ ਸੋਹਣਾ ਜਿਹਾ ਇਦਾਂ ਘੇਰਾ ਬਣਿਆ ਹੋਇਆ। ਠੀਕ ਹੈ, ਦੇਖੋ ਇਹ ਹੈਗੇ ਜੀ ਬੈਕ ਸਾਈਡ। ਬੈਕ ਸਾਈਡ ਤੇ ਵੀ ਤੁਹਾਨੂੰ ਪ੍ਰਿੰਟ ਦੇ ਨਾਲ ਪ੍ਰੋਪਰ ਘੇਰਾ, ਸੌਰੀ, ਵਰਕ ਮਿਲੇਗਾ। ਇਹ ਦਿੱਤਾ ਹੋਇਆ ਸਾਈਡ ਤੇ ਐਕਸਟਰਾ ਪੈਚ, ਤੁਸੀਂ ਇਹਨੂੰ ਬਾਜੂ ਤੇ ਐਡਜਸਟ ਕਰ ਸਕਦੇ ਹੋ ਜਾਂ ਫਿਰ ਪਿਛਲੇ ਘੇਰੇ ਤੇ ਲਗਾ ਸਕਦੇ ਹੋ। ਇਹਨਾਂ ਦੇ ਨਾਲ ਰਹਿਣਗੀਆਂ ਜੀ ਪਿਓਰ ਕਾਟਨ ਦੀਆਂ ਸਲਵਾਰਾਂ। ਇਹ ਪਿਓਰ ਕਾਟਨ ਦੀ ਸਲਵਾਰ ਆ, ਵਿਦਆਊਟ ਲਾਈਨਿੰਗ ਬਣੇਗੀ ਤੇ ਨਾਲ ਦਿੱਤੀ ਹੋਈ ਹੈ ਇਦਾਂ ਅਸੈਸਰੀ ਦਿੱਤੀ ਹੋਈ ਆ। ਤੁਸੀਂ ਮੈਂ ਇੱਕ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਇਹਨੂੰ ਪਲਾਜ਼ੋ ਤੇ ਮੂਰੀਆਂ ਤੇ ਐਡਜਸਟ ਕਰ ਸਕਦੇ ਹੋ। ਇਹ ਦੇਖੋ, ਇਦਾਂ ਪੂਰਾ ਪੈਚ ਦਿੱਤਾ ਹੋਇਆ। ਤੁਸੀਂ ਪੈਂਟ ਬਣਾਉਣੀ ਹੈ ਜਾਂ ਸਲਵਾਰ ਬਣਾਉਣੀ ਹੈ, ਉਸ ਦੇ ਉੱਪਰ ਇਦਾਂ ਇਹਨੂੰ ਐਡਜਸਟਮੈਂਟ ਕਰ ਸਕਦੇ ਹੋ ਵਿਦ ਲੇਸਿਸ ਦੇ ਨਾਲ। ਪੂਰਾ ਤੁਹਾਨੂੰ ਇਹਦੇ ਵਿੱਚ ਪੈਕਿੰਗ ਇਹ ਮਿਲੇਗੀ ਸਾਰੇ ਹੀ ਸੂਟਾਂ ਦੇ ਨਾਲ। ਇੱਕ ਸੂਟ ਦੀ ਮੈਂ ਖੋਲ ਕੇ ਦਿਖਾਤੀ ਕਿਉਂਕਿ ਇਹ ਨਾਲ ਅਟੈਚ ਆ, ਫਿਰ ਕਿਸੇ ਦੀ ਗੁੰਮ ਹੋਣ ਤੋਂ ਡਰ ਰਹਿੰਦਾ ਜੇ ਮੈਂ ਸਾਰੀ ਖੋਲਾਂਗੀ। ਠੀਕ ਹੈ ਜੀ, ਤੇ ਨਾਲ ਰਹਿਣਗੇ ਇਹਨਾਂ ਦੇ ਬਹੁਤ ਸੋਹਣੇ ਜੇ ਮੁਡਾਲ ਦੇ ਦੁਪੱਟੇ। ਦੁਪੱਟਿਆਂ ਦੀ ਲੁੱਕ ਬਹੁਤ ਸੋਹਣੀ ਆ, ਪ੍ਰਿੰਟਡ ਦੁਪੱਟੇ ਰਹਿਣਗੇ ਕੁਛ ਇਦਾਂ ਦੀ ਲੁੱਕ ਦੇ। ਠੀਕ ਹੈ ਜੀ, ਕਲਰ ਦੇਖੋ ਕਿੰਨਾ ਸੋਹਣਾ, ਡਿਜ਼ਾਈਨ, ਸਟੱਫ ਤਾਂ ਬਹੁਤ ਸੋਹਣਾ ਹੈਗਾ ਹੀ ਆ। ਤੇ ਪ੍ਰਾਈਸ ਰਹੂਗਾ ਜੀ ਇਹਨਾਂ ਦਾ ਉਨੱਤੀ ਸੌ ਪੰਜਾਹ। ਠੀਕ ਹੈ, ਦੋ ਨੌਂ ਪੰਜ ਜ਼ੀਰੋ ਪ੍ਰਾਈਸ ਆ ਤੇ ਕੁਛ ਇਦਾਂ ਦੀ ਲੁੱਕ ਰਹੇਗੀ ਜੀ। ਜੈ ਵਿਜੇ ਬ੍ਰਾਂਡ ਦਾ ਸੂਟ ਹੈ ਇਹ। ਬਾਕੀ ਤੁਹਾਨੂੰ ਸਾਰੇ ਸੂਟਾਂ ਦੀ ਲੁੱਕ ਇਹਨਾਂ ਦੀ ਫੋਟੋ 'ਚ ਮਿਲ ਜੇਗੀ। ਸੇਮ ਜਿੱਦਾਂ ਦਾ ਵਰਕ ਹੁੰਦਾ, ਉਦਾਂ ਦੇ ਹੀ ਕਲਰ, ਡਿਜ਼ਾਈਨ, ਫੋਟੋ ਤੁਹਾਨੂੰ ਐਜ਼ it is ਮਿਲੇਗਾ, ਕਿਉਂਕਿ ਬ੍ਰਾਂਡਡ ਸੂਟ ਨੇ ਇਹ, ਫੋਟੋ ਨਾਲ ਉੱਨੀ ਵੀਹ ਦਾ ਵੀ ਫਰਕ ਨਹੀਂ ਪੈਂਦਾ ਹੁੰਦਾ। ਇਹ ਹੈਗਾ ਨੈਕਸਟ ਡਿਜ਼ਾਈਨ। ਇਹਨਾਂ ਦੇ ਜਿਹੜੇ ਵਰਕ ਕੀਤੇ ਹੋਏ ਆ ਔਰਗੈਂਜ਼ਾ ਦੇ ਉੱਪਰ, ਉਹਨਾਂ ਦੀ ਡਿਜ਼ਾਈਨਿੰਗ ਦਾ ਫਰਕ ਪਈ ਜਾਏਗਾ, ਉਹ ਤੁਸੀਂ ਹੁਣ ਦੇਖ ਲਓ ਧਿਆਨ ਨਾਲ। ਇਹ ਹੈਗੀ ਜੀ ਇਹਦੇ ਨਾਲ ਸਲਵਾਰ।
ਆਫ ਵਾਈਟ ਕਲਰ ਦੇ ਵਿੱਚ। ਤੇ ਇਦਾਂ ਇਹਨਾਂ ਦੇ ਦੁਪੱਟੇ ਰਹਿਣਗੇ ਜਿਹੜੇ ਉਹ ਥੋੜੇ ਕੰਟਰਾਸਟ ਜਿਹੀ ਲੁੱਕ ਵਿੱਚ ਰਹਿਣਗੇ ਸਾਰਿਆਂ ਦੇ। ਫੋਟੋ ਵਿੱਚ ਦੇਖੀ ਜਾਇਓ ਤੁਸੀਂ, ਮੈਂ ਇੱਕ ਦੋ ਸੂਟ ਖੋਲ ਦਿੰਦੀ ਹਾਂ, ਬਾਕੀ ਸਾਰੇ ਫੋਟੋਜ਼ ਵਿੱਚ ਐਜ਼ it is suit ਬਣਨਗੇ। ਇਹ ਦੇਖੋ, ਜਿਹੜਾ ਨਾਲ ਇਹਨਾਂ ਨੇ ਪੈਕਿੰਗ ਦਿੱਤੀ ਹੋਈ ਆ, ਐਵੇਂ ਅਲੱਗ-ਅਲੱਗ ਮਿਲਣਗੇ ਤੁਹਾਨੂੰ ਸਾਰੇ ਸੂਟ। ਠੀਕ ਹੈ ਜੀ, ਦੋ ਨੌਂ ਪੰਜ ਜ਼ੀਰੋ ਹੈਗਾ ਪ੍ਰਾਈਸ ਇਹਨਾਂ ਸੂਟਾਂ ਦਾ, ਉਨੱਤੀ ਸੌ ਪੰਜਾਹ ਦਾ ਸੂਟ ਆ, ਪਿਓਰ ਕਾਟਨ ਦੇ ਉੱਪਰ। ਤੁਸੀਂ ਸੈਮੀ ਪਾਰਟੀ ਵਗੈਰਾ 'ਚ ਵੀ ਇਹਨਾਂ ਨੂੰ ਪਾ ਸਕਦੇ ਹੋ ਸੂਟਾਂ ਨੂੰ, ਛੋਟੇ ਮੋਟੇ ਕਿਸੇ ਬਰਥਡੇ ਫੰਕਸ਼ਨ ਹੁੰਦਾ ਬੱਚਿਆਂ ਦਾ ਅੱਜ ਕੱਲ੍ਹ ਗਰਮੀ 'ਚ, ਜਾਂ ਕੁਛ ਹੋਰ ਛੋਟਾ ਮੋਟਾ ਫੰਕਸ਼ਨ ਹੁੰਦਾ, ਇੱਦਾਂ ਤੁਸੀਂ ਇਹਨਾਂ ਸੂਟਾਂ ਨੂੰ ਪਾ ਸਕਦੇ ਹੋ। ਠੀਕ ਹੈ ਜੀ, ਕਲਰ, ਡਿਜ਼ਾਈਨ, ਪ੍ਰਿੰਟ ਬਹੁਤ ਸੋਹਣੇ ਆ। ਜਿਹੜੀ ਇਹਨਾਂ ਦੀ ਵੈਸੇ ਪ੍ਰਿੰਟਿੰਗ ਆ, ਉਹ ਹੈਗੀ ਆ ਜੀ ਜ਼ਿਆਦਾਤਰ ਬਾਟਿਕ ਪ੍ਰਿੰਟ ਦੇ ਉੱਪਰ ਬਣੀ ਹੋਈ। ਠੀਕ ਹੈ, ਸੌਰੀ, ਇਹਦੇ ਨਾਲ ਸੋ ਇਹਦੀ ਫੋਟੋ ਇਹ ਵਾਲੀ ਆ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ, ਸਲਵਾਰ ਇਹਦੇ ਨਾਲ ਵੀ ਕਰੀਮ ਕਲਰ ਦੀ ਆ। ਨੈਕਸਟ ਦਿੰਦੀ ਹਾਂ ਤੁਹਾਨੂੰ ਫਰੋਜ਼ੀ ਸੂਟ। ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਪੈਚ ਮਿਲੇਗਾ। ਬਹੁਤ ਸੋਹਣਾ ਸੂਟ ਹੈ। ਜ਼ਿਆਦਾਤਰ ਇਹਨਾਂ ਨਾਲ ਪੈਂਟ ਸੋਹਣੀ ਲੱਗਦੀ ਹੈ, ਬਾਕੀ ਤੁਸੀਂ ਸਲਵਾਰ ਵਗੈਰਾ ਵੀ ਬਣਵਾ ਸਕਦੇ ਹੋ। ਇਹ ਹੈਗਾ ਇਹਦਾ ਦੁਪੱਟਾ ਤੇ ਇਹ ਹੈਗੀ ਹੈ ਜੀ ਇਹਦੀ ਫਾਈਨਲ ਲੁੱਕ। ਨੈਕਸਟ ਹੈਗਾ ਕਾਫੀ ਜ਼ਿਆਦਾ ਟ੍ਰੈਂਡਿੰਗ ਕਲਰ। ਮੈਂ ਇੱਦਾਂ ਸੂਟ ਤਾਂ ਦਿਖਾ ਰਹੀ ਹਾਂ, ਇੱਕ ਤਾਂ ਤੁਹਾਡਾ ਵੀ ਟਾਈਮ ਬਚਦਾ, ਮੈਨੂੰ ਵੀ ਥੋੜ੍ਹੀ ਜਿਹੀ ਜਲਦੀ ਹੁੰਦੀ ਆ। ਠੀਕ ਹੈ ਜੀ, ਇਹ ਬਣਾ ਲਈ ਆਪਾਂ ਨੇ ਦੋ ਵੀਡੀਓ ਅੱਜ, ਬਹੁਤ ਵੱਡਾ ਕੰਮ ਕਰ ਲਿਆ ਦੋ ਵੀਡੀਓ ਬਣਾ ਕੇ, ਕਿਉਂਕਿ ਵੀਡੀਓ ਦਾ ਤੁਹਾਨੂੰ ਇੰਤਜ਼ਾਰ ਰਹਿੰਦਾ ਤੇ ਮੈਨੂੰ ਟੈਨਸ਼ਨ ਰਹਿੰਦੀ ਹੈ ਮੈਂ ਅੱਜ ਵੀਡੀਓ ਬਣਾਉਣੀ ਆ। ਬਹੁਤ ਔਖਾ ਟਾਈਮ ਕੱਢ ਕੇ ਵਿੱਚ ਨੂੰ ਵੀਡੀਓ ਬਣਾਉਂਦੇ ਹਾਂ ਅਸੀਂ। ਇਹ ਦੇਖੋ ਜੀ ਨੈਕਸਟ ਬਹੁਤ ਸੋਹਣਾ ਜਿਹਾ ਸੂਟ, ਕਲਰ ਵੀ ਬਹੁਤ ਸੋਹਣਾ ਹੈ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹ 'ਚ ਮਹਿੰਦੀ ਕਲਰ। ਇਹਦੇ ਨਾਲ ਤੁਹਾਨੂੰ ਇਹ ਗ੍ਰੇਸ਼ ਜਿਹਾ ਸ਼ੇਡ ਆ ਜਿਹੜਾ ਇਹਦੀ ਸਲਵਾਰ ਦਾ, ਉਹ ਮਿਲੇਗਾ। ਇੱਕ ਕਲਰ ਤੁਹਾਨੂੰ ਇਹ 'ਚ ਮਹਿੰਦੀ ਮਿਲ ਜਾਏਗਾ ਜੀ। ਠੀਕ ਹੈ ਜੀ, ਜੈ ਵਿਜੇ ਬ੍ਰਾਂਡ ਦੇ ਸੂਟ ਨੇ। ਸਟੱਫ ਬਾਰੇ ਬਹੁਤਾ ਦੱਸਣ ਦੀ ਜ਼ਰੂਰਤ ਨਹੀਂ ਹੋਏਗੀ ਕਿਉਂਕਿ ਬ੍ਰਾਂਡਡ ਸੂਟ ਹੁੰਦੇ ਆ ਜੀ। ਇਹਨਾਂ ਦੇ ਕਲਰ ਫਾਸਟ ਨੇ ਜਾਂ ਕੁਛ ਵੀ ਇੱਦਾਂ ਕਹਿਣ ਦੀ ਤਾਂ ਜ਼ਰੂਰਤ ਹੁੰਦੀ ਹੋਈ ਨਹੀਂ, ਕਿਉਂਕਿ ਕਾਫੀ ਵੱਡੇ ਜਿੰਨੇ ਵੀ ਬ੍ਰਾਂਡਡ ਸੂਟ ਹੁੰਦੇ ਆ। ਆਨਲਾਈਨ ਹੋਣ ਕਰਕੇ ਹਮੇਸ਼ਾ ਹੀ ਬ੍ਰਾਂਡ 'ਚ ਲੈ ਕੇ ਆਉਂਦੇ ਆ ਸੂਟ, ਕਿਉਂਕਿ ਕਿਸੇ ਦੇ ਕੋਲ ਜਾ ਕੇ ਫਿਰ ਰੰਗ ਖਰਾਬ ਹੋਈ ਜਾਣ ਸੂਟਾਂ ਦੇ, ਇੱਕ ਦੋ ਵਾਰੀ ਧੋਆਂ 'ਚ ਪਾਓ ਤੇ ਸੂਟ ਖਰਾਬ ਹੋ ਜਾਵੇ, ਉਹ ਵੀ ਮਜ਼ਾ ਜਿਹਾ ਨਹੀਂ ਆਉਂਦਾ ਜੀ। ਇਹ ਹੈਗਾ ਮੁਡਾਲ ਦਾ ਸੂਟ, ਬਿਲਕੁਲ ਨਵਾਂ ਤੁਹਾਨੂੰ ਇਸ ਵਾਰ ਪੈਟਰਨ ਦੇ ਰਹੇ ਹਾਂ। ਜਿਹੜੇ ਡਿਮਾਂਡਡ ਸੂਟ ਨੇ ਉਹ ਤਾਂ ਤੁਹਾਨੂੰ ਦਿਖਾਵਾਂਗੇ ਹੀ। ਇਹ ਹੈਗਾ ਬਿਲਕੁਲ ਨਵਾਂ ਪੈਟਰਨ, ਮੁਡਾਲ ਦੇ ਉੱਪਰ ਹੈ ਜੀ। ਸਟੱਫ ਬਹੁਤ ਸੌਫਟ, ਮਲਾਈ ਵਰਗਾ ਸੌਫਟ ਸਟੱਫ ਆ। ਦੋਨਾਂ ਮੌਸਮਾਂ 'ਚ ਪੈਣੇ ਵਾਲਾ। ਲਾਈਨਿੰਗ ਲਾ ਕੇ ਸੂਟ ਬਣੇਗਾ ਜੀ। ਤੁਸੀਂ ਕਾਟਨ ਦੀ ਲਾਈਨਿੰਗ ਲਗਵਾ ਕੇ ਇਹਨਾਂ ਨੂੰ ਬਣਵਾ ਸਕਦੇ ਹੋ। ਘੇਰਾ ਬਹੁਤ ਸੋਹਣਾ ਬਣ ਕੇ ਆਇਆ ਸੂਟ ਦਾ, ਪ੍ਰਿੰਟ ਹੀ ਬਹੁਤ ਪਿਆਰਾ ਹੈ। ਤਿੰਨ ਮੀਟਰ ਦੀ ਸ਼ਰਟ ਰਹੂਗੀ ਜੀ। ਇਹ ਬੈਕ ਦਾ ਪੱਲਾ ਤੇ ਰਹਿਣਗੇ ਬਾਜੂ। ਸਵਾ ਤਿੰਨ ਮੀਟਰ ਦੀ ਉਹ ਰਹੇਗੀ ਸ਼ਰਟ ਇਹਦੀ। ਮੁਡਾਲ ਦੀ ਹੈਗੀ ਹੈ ਸਲਵਾਰ ਤੇ ਚਨੌਨ ਸ਼ਿਫੋਨ ਦੇ ਹੈਗੇ ਨੇ ਜੀ ਦੁਪੱਟੇ। ਦੁਪੱਟੇ ਦੀ ਲੁੱਕ ਵੀ ਬਹੁਤ ਸੋਹਣੀ ਆ, ਕਲਰ ਤਾਂ ਬਹੁਤ ਪਿਆਰਾ ਜਿਹਾ ਹੈਗਾ ਹੀ ਆ। ਇਹਦੇ ਵਿੱਚ ਤੁਹਾਨੂੰ ਕਲਰ ਦਿੰਨੇ ਆ। ਨੈਕਸਟ ਹੈਗਾ ਮਹਿੰਦੀ ਕਲਰ, ਫੋਟੋ ਵਿੱਚ ਤੁਸੀਂ ਦੇਖ ਹੀ ਲੈਣਾ। ਇਹ ਬਣਿਆ ਹੋਇਆ ਘੇਰਾ ਸੂਟ ਦਾ, ਠੀਕ ਹੈ। ਪੈਕਿੰਗ ਬਹੁਤ ਸੋਹਣੀ ਹੋਈ ਵੀ ਹੈ, ਰਾਖੀ ਬ੍ਰਾਂਡ ਦੇ ਸੂਟ ਨੇ ਜੀ। ਇੱਕ ਤੁਹਾਨੂੰ ਮਿਲ ਜਾਏਗਾ ਇਹ ਰਸਟ ਕਲਰ, ਇਹ ਵੀ ਕਲਰ ਬਹੁਤ ਸੋਹਣਾ, ਇਹ ਬਣਿਆ ਹੋਇਆ ਘੇਰਾ ਇਹਦਾ, ਠੀਕ ਹੈ। ਤੇ ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਜੀ ਇਹ ਪਰਪਲ ਕਲਰ, ਇਹਦਾ ਵੀ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਸੌਰੀ, ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਅਠੱਤੀ ਸੌ ਪੰਜਾਹ। ਮੁਡਾਲ ਦਾ ਜਿਹੜਾ ਵੀ ਸੂਟ ਤੁਸੀਂ ਲੈਣਾ, ਅਠੱਤੀ ਸੌ ਪੰਜਾਹ ਪ੍ਰਾਈਸ ਆ। ਤੇ ਇਹ ਮੈਂ ਹੁਣ ਪਿੱਛੇ ਜਿਹੇ ਦਿਖਾਇਆ ਸੀਗਾ ਸੂਟ, ਹੁਣੇ ਦਿਖਾਏ ਸੀ ਥੋੜਾ ਟਾਈਮ ਪਹਿਲਾਂ ਹੀ। ਤੇ ਇਹ ਮੈਂ ਰਿਪੀਟ ਸੈੱਟ ਮੰਗਾਇਆ ਜੀ, ਇਹਨਾਂ ਦੀ ਮੈਂ ਬੁਕਿੰਗ ਲਈ ਹੋਈ ਸੀ। ਇੱਕ ਇਹ 'ਚ ਪਰਪਲ ਕਲਰ ਸੀਗਾ, ਉਹ ਸੀ ਆਪਣੇ ਬੁਕਿੰਗ ਲਈ ਹੋਈ ਸੀ, ਸੂਟ ਕੱਢ ਲਿਆ ਤੇ ਹੁਣ ਤੁਹਾਨੂੰ ਇਹ 'ਚ ਅਸੀਂ ਤਿੰਨ ਸੂਟ ਦੇ ਰਹੇ ਹਾਂ ਨਵੇਂ ਹੋਰ। ਸਵਾ ਤਿੰਨ ਮੀਟਰ ਦੀ ਸ਼ਰਟ ਆ, ਪ੍ਰਿੰਟ ਬਹੁਤ ਸੋਹਣਾ ਹੈ, ਘੇਰਾ ਬਹੁਤ ਪਿਆਰਾ ਬਣਿਆ ਹੋਇਆ। ਗਰਮੀਆਂ ਦੇ ਵਿੱਚ ਤੁਸੀਂ ਇਦਾਂ ਦੇ ਸੂਟਾਂ ਨੂੰ ਹਲਕੀ ਫੁਲਕੀ ਪਾਰਟੀ ਤੇ ਵੀ ਪਾ ਸਕਦੇ ਹੋ ਤੇ ਵੈਸੇ ਵੀ ਬਹੁਤ ਸੋਹਣੇ ਨੇ ਜੇ ਤੁਸੀਂ ਨਾਰਮਲ ਵੀ ਇਹਨਾਂ ਨੂੰ ਕਿਤੇ ਪਾ ਕੇ ਜਾਂਦੇ ਹੋ। ਇਹ ਹੈਗਾ ਚਨੌਨ ਸ਼ਿਫੋਨ ਦਾ ਦੁਪੱਟਾ, ਦੁਪੱਟੇ ਵੀ ਲੰਮੇ ਚੌੜੇ। ਰਾਖੀ ਬ੍ਰਾਂਡ ਦਾ ਸੂਟ ਆ, ਕੁਛ ਇਦਾਂ ਦੀ ਲੁੱਕ ਹੈ ਜੀ। ਕਲਰ ਮਿਲਣਗੇ ਤਿੰਨ ਤੁਹਾਨੂੰ, ਚੌਥਾ ਕਲਰ ਅਸੀਂ ਕੱਢ ਲਿਆ। ਇਹ ਹੈਗੇ ਤਿੰਨ ਕਲਰ।
ਅਠੱਤੀ ਸੌ ਪੰਜਾਹ ਅੱਜ ਦੀ ਮੋਡਾਲ ਦੀ ਵੀਡੀਓ ਦਾ ਪ੍ਰਾਈਸ ਹੈ ਜੀ। ਇਹ ਬਿਲਕੁਲ ਨਵਾਂ ਤੁਹਾਨੂੰ ਡਿਜ਼ਾਈਨ ਦੇ ਰਹੀ ਹਾਂ। ਇਹਦੇ ਵਿੱਚ ਇੱਕੋ ਹੀ ਸੂਟ ਰਹਿ ਗਿਆ, ਸ਼ਾਪ ਤੇ ਹੀ ਸੂਟ ਛੰਟ ਗਏ ਸੀ। ਲਾਸਟ ਪੀਸ ਮੋਡਾਲ ਦੇ ਉੱਪਰ ਹੈ ਜੀ, ਜੈਪੁਰੀ ਪ੍ਰਿੰਟ ਦੇ ਵਿੱਚ ਲਾਸਟ ਪੀਸ ਰਹਿ ਗਿਆ ਇਹਦਾ। ਇਹ ਵੀ ਮੰਗਵਾਵਾਂਗੇ ਜਲਦੀ ਸੈੱਟ। ਤੇ ਇੱਦਾਂ ਬਣਿਆ ਹੋਇਆ ਬਹੁਤ ਸੋਹਣਾ, ਸਵਾ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਮੋਡਾਲ ਦਾ ਸਟੱਫ ਤੇ ਮੋਡਾਲ ਦੀ ਸਲਵਾਰ ਆ ਜੀ। ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ। ਇੱਦਾਂ ਰਹੂਗਾ ਜੀ ਸੂਟ ਇਹ। ਠੀਕ ਹੈ ਜੀ। ਇਹ ਵਿਦਆਊਟ ਦੁਪੱਟਾ ਵਰਕ ਹੈ, ਚਨੌਨ ਸ਼ਿਫੋਨ ਦਾ ਦੁਪੱਟਾ ਤੇ ਪ੍ਰਾਈਸ ਰਹੂਗਾ ਛੱਬੀ ਸੌ ਇਸ ਸੂਟ ਦਾ, ਛੱਬੀ ਸੌ ਪ੍ਰਾਈਸ ਹੈ ਜੀ ਸੂਟ ਦਾ। ਨੈਕਸਟ ਇੱਕ ਪ੍ਰਿੰਟ ਹੋਰ ਤੁਹਾਨੂੰ ਦਿਖਾਉਂਦੇ ਆ, ਬਿਲਕੁਲ ਨਵਾਂ ਪ੍ਰਿੰਟ ਆਇਆ ਇਹ ਵਾਲਾ ਵੀ। ਛੱਬੀ ਸੌ ਦਾ ਸੂਟ ਆ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਬਹੁਤ ਪਿਆਰਾ। ਠੀਕ ਹੈ ਜੀ। ਇਹ ਵੀ ਸਵਾ ਤਿੰਨ ਮੀਟਰ ਦੀ, ਸੌਰੀ, ਹਾਂਜੀ, ਸਵਾ ਤਿੰਨ ਮੀਟਰ ਦੀ ਸ਼ਰਟ, ਮੋਡਾਲ ਦੀ ਹੈਗੀ ਹੈ ਸਲਵਾਰ। ਇਹ ਹੈਂਡ ਵਰਕ ਦੇ ਨਾਲ ਸਾਰਾ ਹਾਈਲਾਈਟ ਕੀਤਾ ਹੋਇਆ ਪ੍ਰਿੰਟ ਤੁਹਾਡੇ ਸਾਹਮਣੇ ਆ। ਇਹਦੇ ਨਾਲ ਤੁਹਾਨੂੰ ਮੋਡਾਲ ਦਾ ਦੁਪੱਟਾ ਮਿਲੇਗਾ, ਮੋਡਾਲ ਟੂ ਮੋਡਾਲ, ਬਹੁਤ ਸੋਹਣਾ ਦੁਪੱਟਾ ਤੇ ਪ੍ਰਾਈਸ ਰਹੂਗਾ ਜੀ ਸਤਾਈ ਸੌ, ਸਤਾਈ ਸੌ ਦਾ ਸੂਟ ਆ। ਕਲਰ ਮਿਲਣਗੇ ਦੋ। ਪ੍ਰਿੰਟ ਬਹੁਤ ਸੋਹਣਾ ਸੂਟ ਦਾ, ਦੋਨੋਂ ਹੀ ਕਲਰ ਬਹੁਤ ਪਿਆਰੇ ਆ। ਠੀਕ ਹੈ ਜੀ। ਤੇ ਇੱਕ ਤੁਹਾਨੂੰ ਲਾਸਟ ਪੀਸ ਹੋਰ ਦਿੰਦੇ ਆ ਮੋਡਾਲ ਦੇ ਉੱਪਰ ਹੀ। ਇਹ ਵੀ ਸੂਟ ਸਾਰੇ ਸੇਲ ਹੋ ਗਏ ਆ, ਲਾਸਟ ਪੀਸ ਪਿਆ। ਇਹ ਮੈਂ ਪਿਛਲੀ ਵਾਰ ਵੀ ਮੰਗਵਾਏ ਸੀ, ਬਹੁਤ ਜ਼ਿਆਦਾ ਡਿਮਾਂਡਡ ਵੀਡੀਓ ਰਹੀ ਹੈ ਇਹ ਵਾਲੀ ਮੇਰੀ। ਇਹ ਹੁਣ ਮੰਗਵਾਏ ਤਾਂ ਇਦਾਂ ਹੀ ਸੂਟ ਸੇਲ ਹੋ ਗਏ, ਇੱਕ ਪੀਸ ਪਿਆ। ਅਗਰ ਇਹਨਾਂ ਦੀ ਜ਼ਿਆਦਾ ਡਿਮਾਂਡ ਆਈ ਤਾਂ ਫਿਰ ਮੈਂ ਰਿਪੀਟ ਮੰਗਵਾਉਣੀ ਆ ਜੀ ਸੈੱਟ। ਇਹ ਹੈਗਾ ਫਰੰਟ ਬਣਿਆ ਹੋਇਆ, ਕਲਰ ਵੀ ਬਹੁਤ ਸੋਹਣਾ, ਟੋਟਲੀ ਵਰਕ ਦੇ ਨਾਲ ਆਈ ਵਾਲਾ ਸੂਟ। ਠੀਕ ਹੈ ਜੀ। ਇਹ ਹੈਗਾ ਇਹਦੀ ਬੈਕ ਸਾਈਡ ਤੇ ਇਹ ਹੈਗੇ ਨੇ ਬਾਜੂ। ਸੂਟ ਦੀ ਲੁੱਕ ਤੁਸੀਂ ਦੇਖੋਗੇ ਬਣਨ ਤੋਂ ਬਾਅਦ ਬਹੁਤ ਸੋਹਣੀ ਆਉਣ ਵਾਲੀ ਆ। ਇਹਦੇ ਨਾਲ ਤੁਹਾਨੂੰ ਦੇ ਰਹੀ ਹਾਂ ਜਿਹੜਾ ਪਲਾਜ਼ੋ ਜਾਂ ਸਲਵਾਰ, ਇਹ ਜੈਪੁਰੀ ਬਰੀਕ ਪ੍ਰਿੰਟ ਦੇ ਵਿੱਚ ਇਦਾਂ ਵਰਕ ਰਹੂਗਾ। ਇਹਦਾ ਤੁਸੀਂ ਲੂਜ਼ ਪਲਾਜ਼ੋ ਬਣਾ ਸਕਦੇ ਹੋ, ਠੀਕ ਹੈ ਜੀ, ਸਲਵਾਰ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਇਹ ਵਾਲਾ ਇਦਾਂ ਰਹੇਗਾ ਤੇ ਇਹਦੇ ਨਾਲ ਇਹ ਵਾਲਾ ਹੈਗਾ ਦੁਪੱਟਾ।
ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਠੀਕ ਹੈ ਜੀ, ਚਨੌਨ ਸ਼ਿਫੋਨ ਦਾ ਬਹੁਤ ਸੋਹਣਾ ਜਿਹਾ ਤੇ ਪ੍ਰਾਈਸ ਰਹੂਗਾ ਸੇਮ ਅਠੱਤੀ ਸੌ ਪੰਜਾਹ। ਇਹ ਸੂਟ ਦਾ ਵੀ ਅਠੱਤੀ ਸੌ ਪੰਜਾਹ ਪ੍ਰਾਈਸ ਆ। ਤੇ ਉਮੀਦ ਕਰਦੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਵੀਡੀਓ ਦੇਖਣ ਲਈ thank you ਜੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਤੇ ਇੱਕ ਮਿੰਟ ਰੁਕ ਜਾਓ, ਜਾਇਓ ਨਾ, ਅਸੀਂ ਕੱਢਦੇ ਹਾਂ ਹੁਣ ਕਮੈਂਟ, ਲੱਕੀ ਕਮੈਂਟ ਕਿਹਦਾ ਨਿਕਲਦਾ। Just wait please. ਹਾਂਜੀ, ਇਹ ਹੈਗੀ ਹੈ ਮੇਰੀ ਵੀਡੀਓ, ਓ ਸੌਰੀ, ਵੀਡੀਓ ਕੱਢ ਲੈਂਦੇ ਹਾਂ ਜੀ ਆਪਾਂ। ਅੱਜ ਚਾਰ ਤਰੀਕ ਦੀ ਵੀਡੀਓ ਪਾਈ ਹੈ, ਤਿੰਨ ਤਰੀਕ ਦੀ ਵੀਡੀਓ ਕੱਢਦੇ ਹਾਂ।
ਠੀਕ ਹੈ ਜੀ, ਤੇ ਕਲੈਕਸ਼ਨ ਬਹੁਤ ਜ਼ਿਆਦਾ ਪਿਆਰੀ।
ਤਿੰਨ ਤਰੀਕ ਦੀ ਵੀਡੀਓ ਦੇ ਵਿੱਚ ਹੈਗੇ ਆਪਣੇ ਇਹ ਵਾਲੇ ਕਮੈਂਟ, ਇਹ ਸਾਰੇ ਕਮੈਂਟ ਨੇ ਜੀ ਤਿੰਨ ਸੌ ਸੌਰੀ ਤਿੰਨ ਤਰੀਕ ਵਾਲੀ ਵੀਡੀਓ ਦੇ। ਤੁਸੀਂ ਕਮੈਂਟ ਕਰਦੇ ਰਹੇ ਕਰੋ ਤੇ ਚੈਨਲ ਨੂੰ ਸ਼ੇਅਰ ਵੀ ਜ਼ਰੂਰ ਕਰੋ। ਇਹ ਹੈਗੇ ਨੇ ਜੀ ਸਾਰੇ ਕਮੈਂਟ, ਇੱਕ ਵਾਰੀ ਸਾਰੇ ਹੋ ਗਏ ਇਹ। ਤੇ ਹੁਣ ਮੈਂ ਕੱਢਦੀ ਹਾਂ ਕੋਈ ਵੀ ਲੱਕੀ ਇੱਕ ਕਮੈਂਟ ਜਿਸ ਦਾ ਲੱਕ ਲੱਗਿਆ। ਠੀਕ ਹੈ ਜੀ, ਹੁਣ ਆਪਾਂ ਕੱਢਦੇ ਹਾਂ ਕਮੈਂਟ ਜਿਸ ਤੇ ਵੀ ਫਿੰਗਰ ਆ ਗਈ। ਇਹ ਆ ਗਈ ਜੀ ਫਿੰਗਰ ਆਪਣੀ। ਠੀਕ ਹੈ, ਇਹ ਹੈਗੇ ਆ, ਬਹੁਤ ਸੋਹਣੀ ਕਲੈਕਸ਼ਨ ਹੈ ਦੀਦੀ, God bless you, thank you so much ਜੀ। ਤੇ ਇਹ ਇਹਨਾਂ ਦੀ ਯੂਜ਼ਰ I D ਇਹ ਦਿੱਤੀ ਹੋਈ ਆ, ਮੇਰੇ ਫੋਨ ਦੇ ਉੱਪਰ ਹੀ ਪਰਮਾਨੈਂਟ ਮਾਰਕਰ ਲੱਗ ਗਿਆ ਮੇਰੇ ਤੋਂ, ਮੈਂ ਇਹਨੂੰ ਹੌਲੀ ਹੌਲੀ ਸਾਫ਼ ਕਰਾਂਗੀ। ਤੇ ਇਹਨਾਂ ਦੀ ਯੂਜ਼ਰ I D ਹੈਗੀ ਹੈ ਜੀ ਯੂ ਐਸ ਈ ਆਰ ਤੇ ਨੈਕਸਟ ਹੈਗਾ ਇਹ I C two M I nine B Z two zero, ਪਤਾ ਨਹੀਂ ਇਹਨਾਂ ਨੇ ਕੋਈ ਆਪਣਾ ਨਾਮ ਨਹੀਂ ਮੈਂਸ਼ਨ ਕੀਤਾ ਹੋਇਆ। ਠੀਕ ਹੈ ਜੀ, ਇਹ ਹੈਗੀ ਹੈ ਤੁਹਾਡੀ I D. ਤੁਸੀਂ ਆਪਣੀ I D the screenshot ਲੈ ਕੇ ਮੇਰੇ ਨੰਬਰ 'ਤੇ ਸੈਂਡ ਕਰ ਸਕਦੇ ਹੋ ਤੇ ਆਪਣਾ ਐਡਰੈਸ ਸੈਂਡ ਕਰ ਸਕਦੇ ਹੋ। ਤੇ ਇੱਕ ਰਿਕੁਐਸਟ ਕਰਨੀ ਆ, ਅਸੀਂ ਪਿਛਲੇ ਹਫਤੇ ਵੀ ਨਾਭੇ ਦਾ ਕੋਰੀਅਰ ਭੇਜਿਆ, ਜਿਨ੍ਹਾਂ ਨੂੰ ਮਤਲਬ ਕਿ ਨਿਕਲਿਆ ਸੀਗਾ ਉਹ ਨਾਭੇ ਦੇ ਸੀਗੇ। ਤੁਸੀਂ ਸ਼ਾਰਟ ਵੀਡੀਓ ਬਣਾ ਕੇ ਪਲੀਜ਼ ਜ਼ਰੂਰ ਭੇਜੋ, ਕਿਉਂਕਿ ਤੁਹਾਨੂੰ ਘਰ ਬੈਠਿਆਂ ਨੂੰ ਫ੍ਰੀ 'ਚ ਸੂਟ ਮਿਲ ਰਿਹਾ। ਤੁਸੀਂ ਪੈਕਿੰਗ ਖੋਲ੍ਹਦੇ ਹੋਏ ਉਹ ਸੂਟ ਦੀ ਵੀਡੀਓ ਬਣਾਓ, ਤੁਹਾਨੂੰ ਕਿੱਦਾਂ ਲੱਗਿਆ, ਤੁਸੀਂ ਆਪਣੇ ਉਸ ਦੇ ਬਾਰੇ ਵਿਊਜ਼ ਦਿਓ। Thank you so much. ਇਹ ਜ਼ਰੂਰੀ ਹੈ ਜੀ ਮੇਰੇ ਵਾਸਤੇ, ਕਿਉਂਕਿ ਸਾਰਿਆਂ ਨੂੰ ਪਤਾ ਲੱਗੇ। ਮੈਂ ਵੀਡੀਓ ਨਾਲ ਐਡ ਕਰ ਦਿਆ ਕਰਾਂਗੀ ਨੈਕਸਟ ਵੀਡੀਓ ਦੇ, ਜਦੋਂ ਵੀ ਇੱਦਾਂ ਕਮੈਂਟ ਵਾਲੀ ਵੀਡੀਓ ਕੱਢਿਆ ਕਰਾਂਗੇ ਅਸੀਂ, ਵੀ ਇਹ ਕੋਈ ਮਜ਼ਾਕ ਨਹੀਂ ਹੈਗਾ, ਬਾਕੀ ਅਸੀਂ ਦਿੰਦੇ ਹਾਂ ਸੂਟ। ਠੀਕ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਅੱਜ ਦੀ ਕਲੈਕਸ਼ਨ ਬਾਰੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much.